ਸਬ ਡਿਵੀਜ਼ਨ ਪਾਤੜਾਂ ਦੀ ਪੁਲਿਸ ਵੱਲੋਂ ਅਮਨ ਸ਼ਾਂਤੀ ਬਹਾਲ ਰੱਖਣ ਦੇ ਮੰਤਵ ਨਾਲ ਕੌਮੀ ਮੁੱਖ ਮਾਰਗ ਦਿੱਲੀ ਸੰਗਰੂਰ ਰੋਡ ਤੇ ਪਿੰਡ ਦੁਗਾਲ ਕਲਾਂ ਵਿਖੇ ਕੀਤੀ ਨਾਕਾਬੰਦੀ, ਵਾਹਨਾਂ ਦੀ ਕੀਤੀ ਚੈਕਿੰਗ। ਪੰਜਾਬ 'ਚ ਅਮਨ ਸ਼ਾਂਤੀ ਬਣਾਏ ਰੱਖਣ ਅਤੇ ਮਾੜੇ ਅਨਸਰਾਂ ਤੇ ਨਿਗਾਹ ਰੱਖਣ ਦੇ ਮੰਤਵ ਨਾਲ ਸਬ ਡਿਵੀਜ਼ਨ ਪਾਤੜਾਂ ਪੁਲਿਸ ਵੱਲੋਂ ਸਵੇਰ ਤੋਂ ਕੌਮੀ ਮੁੱਖ ਮਾਰਗ ਤੇ ਪੈਂਦੇ ਪਿੰਡ ਦੁਗਾਲ ਕਲਾਂ ਨੇੜੇ ਕੀਤੀ ਨਾਕਾਬੰਦੀ ਸੰਬੰਧੀ ਅੱਜ ਦਿਨ ਸ਼ਨੀਵਾਰ ਨੂੰ ਸ਼ਾਮ ਚਾਰ ਵਜੇ ਦੇ ਕਰੀਬ ਨਾਕਾਬੰਦੀ ਤੇ ਤਾਇਨਾਤ ਥਾਣਾ ਪਾਤੜਾਂ ਮੁਖੀ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਡੀਐਸਪੀ ਪਾਤੜਾਂ ਦਲਜੀਤ ਸਿੰਘ ਵਿਰਕ ਦੀ ਦੇਖ ਰੇਖ ਵਿੱਚ ਕੀਤੀ ਨਾਕਾਬੰਦੀ ਦੌਰਾਨ ਪਚੱਤਰ ਮੁਲਾਜ਼ਮਾਂ ਨੂੰ ਨਾਕੇ ਤੇ ਤਾਇਨਾਤ ਕੀਤਾ ਗਿਆ ਹੈ।
ਹਾਂਜੀ ਹਾਂ, ਜਿਹੜੀ ਪਿੰਡ ਦੁਗਾਲ ਵਿਖੇ ਇੱਕ ਪ੍ਰੀਕਾਸ਼ਨਰੀ ਮੇਜ਼ਰ ਹੈ ਜਿਹੜਾ ਇੱਕ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਕਿਸਮ ਦਾ ਕੋਈ ਵੀ ਜਿਹੜਾ ਕੋਈ ਅਨਟੂਵਰਡ ਇਨਸੀਡੈਂਟ ਨਾ ਹੋਵੇ, ਤੇ ਇਸ ਸੰਬੰਧੀ ਅਸੀਂ ਜਿਹੜੀ ਪ੍ਰੋਪਰ ਚੈਕਿੰਗ ਕਰ ਰਹੇ ਹਾਂ। ਸੋ ਇਸ ਕਰਕੇ ਕੋਈ ਜਿਹੜਾ ਵੀ ਜਿੱਥੇ ਜਾ ਰਿਹਾ ਉਹਨੂੰ ਕੋਈ ਇੱਦਾਂ ਕੋਈ ਤੰਗ ਪਰੇਸ਼ਾਨ ਨਹੀਂ ਕੋਈ ਇਸ ਤੋਂ ਭਾਵਨਾ ਹੈਗੀ। ਸੋ ਇਸ ਕਰਕੇ ਅਸੀਂ ਇੱਕ ਪ੍ਰੀਕਾਸ਼ਨਰੀ ਮੇਜ਼ਰ ਜਿਹੜਾ ਨਾਕਾ ਕੀਤਾ।
ਮੇਨ ਸਪੈਸ
ਹਾਂਜੀ, ਉਸ ਦੇ ਸੰਬੰਧ ਤਾਂ ਵੀ ਜਿਹੜਾ ਜਿੱਥੇ ਜਾ ਰਿਹਾ ਉੱਥੇ ਕੋਈ ਵੀ ਐਦਾਂ ਦਾ ਕੋਈ ਇਨਸੀਡੈਂਟ ਨਾ ਹੋਵੇ, ਕੋਈ ਜਿਹੜਾ ਮਾੜਾ ਅਨਸਰ ਉੱਥੇ ਨਾ ਜਾਵੇ, ਤਾਂ ਇਸ ਕਰਕੇ ਜਿਹੜੀ ਪ੍ਰੋਪਰ ਚੈਕਿੰਗ ਕਰਕੇ ਉੱਥੇ ਜਿਹੜਾ ਅਸੀਂ ਭੇਜ ਰਹੇ ਹਾਂ।
ਅਮਨ ਅਮਨ ਸ਼ਾਂਤੀ ਮਾਹੌਲ ਜਿਹੜਾ।
ਹਾਂ, ਅਮਨ ਸ਼ਾਂਤੀ ਨੂੰ ਜਿਹੜਾ ਮੱਦੇ ਨਜ਼ਰ ਰੱਖਦੇ ਹੋਏ ਕੋਈ ਵੀ ਅਨਟੂਵਰਡ ਇਨਸੀਡੈਂਟ ਇਹੋ ਜਿਹਾ ਨਾ ਹੋਵੇ।
ਕੋਈ ਸਾਹਮਣੇ ਆਇਆ ਕਿਸ ਤਰ੍ਹਾਂ?
ਚੈਕਿੰਗ ਦੌਰਾਨ ਜੋ ਪ੍ਰੋਪਰ ਚੈੱਕ ਹੋ ਰਹੀ ਹੈ, ਕੋਈ ਅ, ਫਿਲਹਾਲ ਹਾਲ ਤੱਕ ਕੋਈ ਵੀ ਇਦਾਂ ਦਾ ਕੋਈ ਵੀ ਜਿਹੜਾ ਨਹੀਂ ਲੱਭਿਆ ਹੈਗਾ ਕੋਈ ਜਿਹੜਾ ਮਾੜਾ ਅਨਸਰ, ਬਟ ਅਸੀਂ ਪ੍ਰੋਪਰ ਹਾਲੇ ਵੀ ਜਿਹੜੀ ਅੱਗੇ ਚੈਕਿੰਗ ਕਰ ਰਹੇ ਹਾਂ।
ਕਦੋਂ ਤੱਕ ਜਾਰੀ ਰਹੂਗੀ ਜੀ?
ਇਹ ਅਗਲੇ ਹੁਕਮਾਂ ਤੱਕ, ਜਦੋਂ ਤੱਕ ਸੀਨੀਅਰ ਅਫਸਰਾਂ ਦੇ ਹੁਕਮ ਨੇ, ਉਦੋਂ ਤੱਕ ਜਿਹੜਾ ਨਾਕਾ ਜਾਰੀ ਰਹੇਗਾ। ਸੋ ਜਿਹੜਾ ਹੁਣ ਅ, ਹਾਂਜੀ, ਇੱਥੇ ਜਿਹੜੀ ਸਾਡੀ ਸਬ ਡਿਵੀਜ਼ਨ ਦੇ ਵਿੱਚ ਸਾਡੀ ਟੋਟਲ ਪਚੱਤਰ ਦੇ ਕਰੀਬ ਜਿਹੜੇ ਇੱਥੇ ਮੁਲਾਜ਼ਮ ਜਿਹੜੇ ਨਾਕਾ ਤੇ ਤੈਨਾਤ ਕੀਤੇ ਹੋਏ ਨੇ, ਜੋ ਅਸੀਂ ਥਾਰੋਲੀ ਜਿਹੜੀ ਚੈਕਿੰਗ ਕਰ ਰਹੇ ਹਾਂ।
ਕਿੰਨੀ ਫੋਰਸ ਜਿਹੜੀ ਲਾਈ ਗਈ ਹੈ ਇਸ ਟਾਈਮ ਇੱਥੇ? ਬਾਹਰੋਂ ਵੀ ਆਏ ਨੇ ਪਟਿਆਲੇ ਵਗੈਰਾ ਤੋਂ ਜੀ ਕੋਈ?
ਨਹੀਂ, ਇੱਥੇ ਜਿਹੜੀ ਸਾਡੀ ਹੈਗੀ ਹੈ, ਸਾਡੀ ਸਬ ਡਿਵੀਜ਼ਨ ਦੀ ਫੋਰਸ ਹੈਗੀ ਹੈ ਜੀ, ਕਾਫੀ ਫੋਰਸ ਹੈਗੀ ਹੈ, ਤਾਂ ਕਰਕੇ ਅਸੀਂ ਜਿਹੜਾ ਪ੍ਰੋਪਰ ਨਾਕਾਬੰਦੀ ਕਰਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।